ਆਏ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ। ਭਾਈ ਜ਼ੂਮ ਮਾਰ ਕੇ, ਵਾਹ ਵਾਹ ਬੇਟਾ ਜੀ, ਫੋਨ ਲੈਣੇ ਕਾ ਕੁਛ ਤਾਂ ਫਾਇਦਾ ਹੁਆ। ਝੀਲ। ਸੋ ਅੱਜ ਇਧਰ ਲੈਂਡ ਸਲਾਈਡਿੰਗ ਹੋ ਗਈ ਹੈ, ਸੜਕ ਡਿੱਗ ਗਈ, ਲੈਂਡ ਸਲਾਈਡਿੰਗ। ਅੱਜ ਕਿਲੇ ਦੇ ਜਿੱਥੇ ਆਏ ਆ ਆਪਾਂ, ਇਸ ਕਿਲੇ ਦੇ ਬਾਰੇ ਸਾਨੂੰ ਮੈਨੂੰ ਹੁਣ ਕੋਈ ਦਿਮਾਗ ਦੇ ਵਿੱਚ ਖੜਕੀ ਹੈ ਇੱਕ ਗੱਲ ਜੱਸ ਵੀ ਇੱਥੇ ਜਿਹੜੀ ਹਵਾ, ਏਸੀ, ਮੈਂ ਕਹਿੰਦਾ ਦੋ ਏਸੀ ਲਾ ਦਿਓ ਇਕੱਠੇ, ਉਹਦੇ ਬਰਾਬਰ ਇੰਨੀ ਹਵਾ ਠੰਡੀ ਇੱਥੇ ਫਿਰ ਵੀ ਨਹੀਂ ਆਣੀ ਆ। ਇਦਾਂ ਦੇ ਹੋਣਗੇ। ਓਹੋ ਹੋ, ਕੀ ਬਾਤ ਹੈ, ਵਾਹ ਬੇਟੇ ਵਾਹ, ਮੋਜ ਕਰਦੀ, ਕੀ ਦ੍ਰਿਸ਼ ਹੈ। ਹੋ ਗਈ ਆ। ਸੀਗਾ ਤੇ ਦੇਖ ਸਕਦੇ ਹੋ ਸਾਹਮਣੇ ਸਾਡੇ ਕਿਲਾ ਸਾਰਾ ਜੰਗਲ ਬੂਟੀ ਦੇ ਵਿੱਚ ਘਿਰ ਗਿਆ ਹੈ ਜੀ ਇਸ ਟਾਈਮ।
ਹਾਂਜੀ, ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਜੀ ਸਾਰਿਆਂ ਨੂੰ।
ਅੱਜ ਆਏ ਆ ਅਸੀਂ ਹਿਮਾਚਲ ਪ੍ਰਦੇਸ਼।
ਸੋਹਣੇ ਸੋਹਣੇ ਪਹਾੜ, ਸੋਹਣੀਆਂ ਸੋਹਣੀਆਂ ਵਾਦੀਆਂ ਤੇ ਸੋਹਣੇ ਸੋਹਣੇ ਇੱਥੋਂ ਦੇ ਲੋਕ ਆ। ਦੇਖ ਸਕਦੇ ਹੋ ਮਿੰਨੀ ਸਵਿਟਜ਼ਰਲੈਂਡ ਦੇ ਵਾਂਗ ਤੁਹਾਨੂੰ ਨਜ਼ਰ ਆਣੇ ਪਿੰਡ ਤੇ ਮਿੰਨੀ ਸਵਿਟਜ਼ਰਲੈਂਡ ਦੇ ਵਿੱਚ ਅਸੀਂ ਘੁੰਮ ਰਹੇ ਹਾਂ।
ਸਾਹਮਣੇ ਜਿਹੜਾ ਦੇਖ ਰਹੇ ਹੋ ਤੁਸੀਂ,
ਸਾਹਮਣੇ ਇੱਕ ਵਾਰੀ ਵਿਊ ਦਿਖਾ ਦਿੰਦੇ ਆ ਤੁਹਾਨੂੰ। ਕੈਮਰਾਮੈਨ ਜੀ ਨੂੰ ਅਸੀਂ ਕਹਿੰਦੇ ਆ ਵੀ ਥੋੜਾ ਗੋਬਿੰਦ ਸਾਗਰ ਝੀਲ ਜਿਹਨੂੰ ਕਹਿੰਦੇ ਆ।
ਭਾਖੜਾ ਡੈਮ,
ਤੇ ਜੱਸ ਹੁਣੀ ਕਹਿਤਾ ਜੀ ਭਾਖੜਾ ਡੈਮ, ਸੋ ਇੱਕੋ ਹੀ ਗੱਲ ਹੋ ਗਈ ਆ।
ਹੋ ਗਈ ਆ ਜੀ ਮੜਿਆ।
ਮਾੜਾ ਜਿਹਾ ਭਾਜੀ ਹੁਣ ਸਾਰੇ ਬੰਦੇ ਕਵਰ ਅਪ ਕਰੋ, ਕਿਉਂਕਿ ਅਸੀਂ ਜੰਗਲ ਤੇ ਬੋਰ ਪਿੰਡ ਬਹੁਤ
ਟੱਪ ਕੇ ਆਏ ਆ, ਲੰਘ ਕੇ ਸਪੈਸ਼ਲ ਚੀਜ਼ ਦਿਖਾਣ,
ਕਿਉਂਕਿ ਸਾਰੀਆਂ ਜ਼ਿਆਦਾਤਰ ਚੀਜ਼ਾਂ ਹਿਮਾਚਲ ਦੇ ਵਿੱਚ ਆ। ਉੱਤਰਾਖੰਡ ਹੋ ਗਿਆ, ਮਹਾਰਾਸ਼ਟਰ ਹੋ ਗਿਆ ਤੇ ਹੋਰ ਵੀ ਸਟੇਟ ਆਪਾਂ ਕਹਿ ਦਈਏ ਜਿੱਦਾਂ ਅਰੁਣਾਚਲ ਪ੍ਰਦੇਸ਼, ਕਰਨਾਟਕਾ, ਮੇਘਾਲਿਆ। ਸੋ ਸਟੇਟਾਂ ਗਿਣਾਉਣ ਬਹਿ ਗਿਆ ਤਾਂ ਅੱਧਾ ਘੰਟਾ ਤਾਂ ਸਟੇਟਾਂ ਗਿਣਾਉਣ 'ਚ ਹੀ ਲੰਘ ਜਾਣਾ ਮੇਰਾ। ਸੋ ਆਪਾਂ ਉਹ ਗੱਲ ਨੂੰ ਆਪਾਂ ਨਹੀਂ ਰੱਖਦੇ ਹਾਂ ਜੱਸ, ਤੇ ਲੈ ਕੇ ਚੱਲਦੇ ਤੁਹਾਨੂੰ ਇੱਕ ਯੂਨੀਕ ਸਾਡੇ ਸਿੱਖ ਇਤਿਹਾਸ ਦੇ ਨਾਲ ਜਿਹੜੇ ਮਹਾਨ ਯੋਧੇ ਦੀ ਗੱਲ ਅੱਜ ਲੈ ਕੇ ਆਏ ਹਾਂ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ, ਤੇ ਉਹਨਾਂ ਦੇ ਕਿਲੇ ਦੇ ਉੱਤੇ ਤੁਹਾਨੂੰ ਲੈ ਕੇ ਜਾਵਾਂਗੇ, ਕਿਲਾ ਲੈ ਦਿਖਾਵਾਂਗੇ।
ਹਾਂਜੀ ਹਾਂਜੀ।
ਕਿਉਂਕਿ ਉਸ ਕਿਲੇ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਸਾਨੂੰ ਪਤਾ ਲੱਗੀ ਹੈ ਵੀ ਉਸ ਕਿਲੇ ਦੇ ਵਿੱਚ ਮਾਤਾ ਜੀ ਦਾ ਮੰਦਿਰ ਆ, ਕਾਲੀ ਮਾਤਾ ਜੀ ਦਾ। ਸੋ ਉਸ
ਮੰਦਰ ਨੂੰ ਵੀ ਦਿਖਾਵਾਂਗੇ ਅਸੀਂ ਕਿਲਾ ਦਿਖਾਵਾਂਗੇ, ਅਸੀਂ ਰਸਤਾ ਵੀ ਦਿਖਾਵਾਂਗੇ ਤੁਹਾਨੂੰ।
ਤੇ ਉੱਥੇ ਜੇ ਪੰਡਿਤ ਜੀ, ਕਿਲਾ ਤੁਹਾਨੂੰ ਬਾਅਦ ਚ ਦਿਖਾਵਾਂਗੇ, ਪਹਿਲਾਂ ਉਹਦਾ ਰਸਤਾ ਦਿਖਾਵਾਂਗੇ ਕਿਉਂਕਿ ਇੱਥੋਂ ਰਸਤਾ ਪੱਕਾ ਆ, ਤੇ ਉਸ ਤੋਂ ਬਾਅਦ ਕੱਚੇ ਰਸਤੇ ਦੇ ਹੁੰਦੇ ਹੁੰਦੇ ਦਿਖਾਵਾਂਗੇ, ਉਸ ਤੋਂ ਬਾਅਦ ਕਿਲੇ ਤੇ ਪਹੁੰਚਾਂਗੇ। ਸੋ ਬੇਸਬਰੀ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਬੇਸਬਰੀ ਦੇ ਨਾਲ ਇੰਤਜ਼ਾਰ ਕਰੋ ਉਸ ਕਿਲੇ ਦੇ ਬਾਰੇ,
ਸਬਰ ਦੇ ਨਾਲ, ਬੇਸਬਰੀ ਉਹ ਤੁਹਾਨੂੰ ਜਲਦੀ ਦਿਖਾ ਦਾਂਗੇ, ਚੱਲਦੇ ਆ ਹੁਣ ਅੱਗੇ ਲੈ ਕੇ ਤੁਹਾਨੂੰ।
ਉਹ ਦਿਖਾ ਦਾਂਗੇ। ਸੋ let's go. ਕਮਣ ਵਾਲਾ ਆ, ਐਂਡ ਹੋਣ ਵਾਲਾ, ਹੁਣ ਜਾਊਗਾ ਜੀ ਕਿਲੇ ਦੇ ਉੱਪਰ। ਸੋ ਆਪਾਂ ਹੋਰ ਵੀ ਦੋ ਤਿੰਨ ਜਗ੍ਹਾ ਇੰਜੋਏ ਕਵਰ ਅਪ ਨਹੀਂ ਕਰਨਾ, ਉੱਥੇ ਅਸੀਂ ਇੰਜੋਏ ਕਰਨੀ ਜਾਣਾ ਆ। ਸੋ ਚੀਜ਼ਾਂ ਹਿਡਨ ਹੁੰਦੀਆਂ ਕੈਮਰੇ ਤੋਂ ਬਾਹਰ, ਸੋ ਇੰਜੋਇਮੈਂਟ ਲਈਆਂ ਆ।
ਉਹ ਸਾਹਮਣੇ ਤੁਸੀਂ ਦੇਖੋ ਕਿੰਨਾ ਸੋਹਣਾ ਨਜ਼ਾਰਾ,
ਉਹ ਕਿੰਨਾ ਸੋਹਣਾ। ਇੱਥੋਂ ਮਾੜਾ ਜ਼ੂਮ ਮਾਰ ਕੇ ਕੈਮਰਾ ਮੈਂ ਦਿਖਾ ਸਕਦੇ ਆ ਵੀ ਕਿੰਨਾ ਸੋਹਣਾ ਲੱਗ ਰਿਹਾ ਉਹ ਝੀਲ। ਸੋ ਆ ਜੀ ਇਧਰ ਲੈਂਡ ਸਲਾਈਡਿੰਗ ਹੋ ਗਈ ਆ, ਸੜਕ ਡਿੱਗ ਗਈ।
ਲੈਂਡ ਸਲਾਈਡਿੰਗ ਹੋ ਗਈ ਆ, ਕਿਉਂਕਿ ਹੁਣ ਮੈਂ ਚਾਰਜ ਆ, ਮੁੜ ਕੇ ਜਦੋਂ ਮੈਂ ਗੱਡੀ 'ਚ ਬਹਿ ਜਾਣਾ ਤੇ ਬੈਟਰੀ ਮੇਰੀ ਲੋ ਹੋ ਜਾਣੀ ਆ। ਸੋ ਪਹਿਲਾਂ ਪਹਿਲਾਂ ਹੀ ਆਪਾਂ ਚਾਰਜ ਦੇ ਨਾਲ ਬੂਸਟ ਅਪ ਆਪਣੇ ਆਪ ਨੂੰ ਕਰੀਏ। ਬਟ ਇੱਕ ਚੀਜ਼ਾਂ ਮੈਨੂੰ ਹੋਰ ਜਸ ਇੱਥੇ ਹਿਮਾਚਲ ਦੀ ਸਰਕਾਰ ਦੀ ਬਹੁਤ ਵਧੀਆ ਲੱਗਦੀ ਆ ਵੀ ਘਰ ਭਾਵੇਂ ਟਿੱਬੇ ਤੇ ਹੋਵੇ, ਚਾਹੇ ਜਿਹੜੀ ਮਰਜ਼ੀ ਪਹਾੜੀ ਤੇ ਹੋਵੇ, ਉੱਥੇ ਤੈਨੂੰ ਪਾਣੀ ਵੀ ਮਿਲੂਗਾ ਤੇ ਬਿਜਲੀ ਵੀ ਮਿਲੂਗੀ।
ਸਹੀ ਗੱਲ ਆ।
ਤੇ ਸਾਡੇ ਜੇ ਮੀਟਰ ਲਵਾਉਣਾ ਹੋਵੇ ਨਾ, ਪਹਿਲਾਂ ਦਾਦੇ ਪੜਦਾਦੇ ਦੀਆਂ ਉਹੀ ਮੰਗਾਉਂਦੇ ਰਹਿਣਗੇ ਵੀ ਹਾਂ ਫੜਦਾ ਨਾ ਹੈਗਾ ਯਾਰ ਚ ਤੇਰੇ ਨਾਂ ਤੇ ਚੜੀ ਆ, ਫੇਰ ਹੀ ਮੀਟਰ ਲੱਗਣਾ, ਕੋਈ ਗੱਲ ਨਹੀਂ ਸੋਮਵਾਰ ਨੂੰ ਆਈ, ਅੱਜ ਸਾਈਡ ਨਹੀਂ ਚੱਲਦੀ, ਕੋਈ ਗੱਲ ਨਹੀਂ ਵੀਰਵਾਰ ਨੂੰ ਆਈ।
ਪਰਦਾ ਇਦਾਂ ਨਹੀਂ ਲੱਗਣਾ। ਸਰਵਰ ਡਾਊਨ, ਸਰਵਰ ਡਾਊਨ, ਇਹ ਗੱਲ ਬੜੀ, ਇਹ ਤਾਂ ਹਰੇਕ ਥਾਂ ਦਾ ਜਗ੍ਹਾ ਸੁਣਨ ਨੂੰ ਮਿਲਦੀ ਆ, ਸਰਵਰ ਡਾਊਨ ਆ ਜੀ ਅੱਜ।
5G ਦਾ ਜ਼ਮਾਨਾ ਆ ਗਿਆ, ਸਰਵਰ ਹੀ ਨਹੀਂ ਸੈੱਟ ਆਇਆ, ਕਿੱਦਾਂ ਸਾਡਾ ਦੇਸ਼ ਵਧੂਗਾ ਅੱਗੇ।
ਇਹਨਾਂ ਦਾ ਸਰਵਰ ਹੀ ਨਹੀਂ ਸੈੱਟ ਆਇਆ ਅਜੇ ਤੱਕ। ਦੇਖੋ ਯਾਰ, ਸੋਹਣਾ ਸੋਹਣਾ ਇਲਾਕਾ।
ਤੇ ਸੋਹਣੀਆਂ ਸੋਹਣੀਆਂ ਛਾਵਾਂ,
ਪਹਿਲਾਂ ਆਣਾ ਆ ਪਿੱਪਲ ਦਾ ਪੇੜ।
ਪਿੱਪਲ ਦਾ ਪੇੜ ਨਹੀਂ, ਪਿੱਪਲ ਦਾ ਦਰਖਤ।
ਹਾਂਜੀ,
ਕਿਉਂ ਤੁਸੀਂ ਆਪਣੇ ਤੁਸੀਂ ਉਹ ਕਰ ਰਹੇ ਹੋ
punjabi ਨੂੰ ਕਿਉਂ ਬਦਲਦੇ ਆ?
ਕਿਲੇ ਨੂੰ?
ਬਹੁਤ ਸੋਹਣਾ। ਕਿਲੇ ਜਾਣਾ ਭਾਜੀ? ਆਹੀ ਵਾ। ਲਓ ਜੀ, ਇੱਥੋਂ ਅਸੀਂ ਹੋ ਗਏ ਆ। ਉਹ ਪੱਕਾ ਰਸਤਾ ਜੀ, ਪੱਕੇ ਤੋਂ ਇੱਥੇ ਆਣਾ, ਇੱਕ ਬੈਠਣ ਦੀ ਜਗ੍ਹਾ ਅੱਡਾ ਜਿਹਾ, ਇੱਥੋਂ ਸਿੱਧੇ ਹੀ ਚੱਲਦੇ ਆ।
ਸੋ ਹੁਣ ਆਣਾ ਜੀ ਅਸਲੀ ਰਸਤਾ ਸ਼ੁਰੂ। ਬਹੁਤ ਹੀ ਸਾਡੇ ਜੋ ਸਾਡੇ ਟੂਰਿਸਟ ਗਾਈਡ ਸਾਨੂੰ ਅੱਗੇ ਲੈ ਕੇ ਚੱਲ ਰਹੇ ਨੇ, ਦੇਖ ਸਕਦੇ ਹੋ ਸਤਨਾਮ ਸਿੰਘ ਉਰਫ ਸ਼ੰਮੀ ਜੀ।
2 ਮਿੰਟ ਦਾ ਰਸਤਾ ਹੈ। ਹਾਂਜੀ,
ਸੋ ਸਾਨੂੰ ਲੈ ਕੇ ਚੱਲ ਰਹੇ ਨੇ ਇਸ ਕਿਲੇ ਬਾਰੇ, ਸੋ ਅੱਜ ਸਾਨੂੰ ਗਿਆਨ ਦੇਣਗੇ।
ਤੇ ਸਾਡੇ ਗਾਈਡ ਆ, ਇਹਨਾਂ ਨੂੰ ਅਸੀਂ 10,000 ਰੁਪਇਆ ਪੇ ਕੀਤਾ ਆ, ਪਰ ਇਹ ਰਹਿੰਦੇ ਆ, ਤਿਆਰ ਹੋ ਗਈ ਆ। ਇੱਦਾਂ ਦੀ ਕੋਈ ਗੱਲ ਨਹੀਂ, ਰਹਿੰਦੇ ਫਾਰਮਲ ਬੈਠ ਗਈ ਆ।
ਕਿਉਂਕਿ ਕਹਿੰਦੇ ਆਪਣਾ ਕੰਮ ਕਰਨਾ ਪੈਸ਼ਨੇਟ ਤਰੀਕੇ ਨਾਲ ਕਰਨਾ।
ਪੈਸ਼ਨ ਪੂਰਾ ਆਪਣਾ ਫੋਲੋ ਕਰਦੇ ਆ। ਤੁਸੀਂ ਦੇਖ ਹੀ ਸਕਦੇ ਟੋਰ ਨੂੰ ਉੱਤੇ ਨਜ਼ਰ ਰੱਖਦੇ ਹੋਏ ਚੱਲਦੇ ਆ ਅੱਗੇ।
ਸੋ ਜਿਹੜਾ ਤੁਹਾਨੂੰ ਪਿਛਲੇ vlog ਦੇ ਵਿੱਚ ਤੁਹਾਨੂੰ ਛੋਟਾ ਜਿਹੜਾ ਟਰੈਕਟਰ ਆਪਾਂ ਦਿਖਾਇਆ ਸੀਗਾ, ਉਹ ਇੱਥੇ ਕੰਮ ਕਰਦਾ ਉਹ ਚੀਜ਼ ਆ ਦੇਖੋ, ਕਿਉਂਕਿ ਇੱਥੇ ਕਿੱਥੇ ਵੱਡਾ ਟਰੈਕਟਰ ਚੱਲਣਾ, ਸੋ ਛੋਟੇ ਛੋਟੇ ਟਰੈਕਟਰ ਨਾਲ ਹੱਥ ਨਾਲ ਉਹਨਾਂ ਨਾਲ ਕੰਮ ਕਰਦੇ ਆ।
ਹਾਂਜੀ ਹਾਂਜੀ, ਇੱਥੇ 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 ਕਰਦਾ ਜੀ। ਹਾਂਜੀ ਹਾਂਜੀ,
ਤੇ ਹੁਣ ਜੀ ਕਿਲੇ ਦੀ ਚੜ੍ਹਾਈ ਹਾਈਟ ਦੇ ਉੱਪਰ ਆ ਗਏ ਆ। ਸੋ ਜ਼ਿਆਦਾਤਰ ਆਪਾਂ ਜਿਹੜੇ ਪਹਿਲਾਂ ਵੀ ਜਸ ਕਿਲਿਆਂ ਦੀ ਵੀਡੀਓ ਬਣਾਈਆਂ, ਉਹ ਪਾਣੀ ਦੇ ਬਿਲਕੁਲ ਨਿਕਟ ਹੁੰਦੇ ਸੀ ਕੋਲ। ਆ ਵੀ ਜਿਹੜਾ
ਇਹਦਾ ਬਹੁਤ ਵੱਡੇ ਪਾਣੀ ਦੇ ਨਿਕਟ ਆ, ਇਹ ਤਾਂ ਭਾਖੜੇ ਡੈਮ ਦੇ ਕੋਲ ਆ।
ਹਾਂ
ਪਹਿਲਾਂ ਵੀ ਅਸੀਂ ਭਾਖੜੇ ਡੈਮ ਤੇ ਆਏ ਸੀਗੇ, ਪਰ ਇਹਨੂੰ ਨਹੀਂ ਕਵਰ ਕੀਤਾ ਸੀਗਾ।
ਬਿਲਕੁਲ ਉਹਦੇ ਨਾਲ ਇਹਨੂੰ ਨਹੀਂ ਕਵਰ ਕੀਤਾ ਸੀ ਉਸ ਟਾਈਮ, ਤੁਹਾਨੂੰ ਪਤਾ ਵੀ।
ਹਾਂਜੀ, ਉਹਦੇ ਪੈਰ ਧਿਆਨ ਨਾਲ ਰੱਖੋ, ਪੈਰ ਫਿਸਲ ਰਹਾ ਹੈ तो टकना टूटने का डर बना रहता है यहाँ पर।
ਸੋ ਕਾਫੀ ਹੱਦ ਤੱਕ ਤਾਂ ਪੱਕਾ ਹੀ ਹੈ ਰਸਤਾ,
ਓਏ ਸਾਡਾ ਗਾਈਡ ਜਾਂਦਾ ਪਿਆ ਉੱਡਿਆ, ਕਿਉਂਕਿ ਉਹਨਾਂ ਨੂੰ ਐਕਸਪੀਰੀਅੰਸ ਬਹੁਤ ਜ਼ਿਆਦਾ ਆ।
ਕਿਉਂਕਿ ਤੁਹਾਨੂੰ ਪਤਾ ਇਹਨਾਂ ਨੇ ਪਹਿਲਾਂ ਪੀਤੀ ਸੀ ਕੋਕ, ਕੋਕ ਪੀ ਕੇ ਚਾਰਜ ਹੋ ਜਾਂਦੇ ਆ, ਐਨਰਜੀ ਡਰਿੰਕ ਕੋਕ। ਸੋ ਜਸ ਜੀ, ਅੱਜ ਕਿੱਦਾਂ ਲੱਗ ਰਿਹਾ ਤੁਹਾਨੂੰ ਐਡਵੈਂਚਰ ਕਰਕੇ?
ਮੈਂ ਬਹੁਤ ਵਧੀਆ ਲੱਗ ਰਿਹਾ।
ਸੋ ਆਪਣੇ ਜਿਹੜੇ ਵਿਊਅਰਸ ਦੇਖ ਰਹੇ ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ, ਤੁਸੀਂ ਵੀ ਇਸ ਐਡਵੈਂਚਰ ਨੂੰ ਦੇਖੋ, ਮਜ਼ਾ ਲਓ, ਇਹਦਾ ਨਜ਼ਾਰਾ ਲਓ, ਆਨੰਦ ਲਓ ਤੇ ਆਪਣੇ ਇਤਿਹਾਸ ਨੂੰ ਵੀ ਜਾਣੋ।
ਵੀ ਪਹੁੰਚੋ। ਸੋ ਸਕਰੀਨ ਤੇ ਘਰ LED ਤੇ ਲਾ ਕੇ ਫੋਨ ਨੂੰ ਕਨੈਕਟ ਕਰਕੇ ਪੌਪਕੌਰਨ ਨਾਲ ਰੱਖ ਕੇ ਤੇ ਨਾਲ ਰੱਖ ਕੇ ਸਲਾਈਸ ਦੋ ਪਾ ਕੇ ਵਿੱਚ
ਦੇਖੋ ਤੁਸੀਂ ਵੀਡੀਓ ਵੀ ਅਸੀਂ ਫੁੱਲ HD 360 FPS ਤੇ ਬਣਾ ਰਹੇ ਆ।
<laughs>
ਆ ਗਿਆ ਹੱਥ ਵੀ ਆ ਗੱਲਾਂ।
ਸੋ ਸਾਡੇ ਜਿਹੜੇ ਲੈਗ ਉਹ ਸਾਡੇ ਹੁਣ ਕਿਉਂਕਿ
ਜਵਾਬ ਦੇਣ ਲੱਗ ਪਏ ਆ, ਲੈਗ ਦੇ ਲਾਏ ਨੂੰ ਚਿਰ ਹੋ ਗਿਆ।
ਬਿਲਕੁਲ।
ਉਹ ਕੇਲੇ ਦੀ।
ਸੋ ਕੇਲੇ ਵੀ ਲੱਗੇ ਆ ਇੱਥੇ, ਕੇਲਿਆਂ ਦਾ ਦਰਖਤ ਲੱਗੇ ਪਏ ਆ ਇੱਥੇ।
ਥੋੜੀ ਦੂਰ ਰਹਿ ਗਿਆ ਆ। ਉਹ ਪੱਥਰ ਦੇਖ ਦੇਖ ਦੇਖ।
ਵੀਰ ਜੀ, ਇਹੀ ਪੱਥਰ ਡਿੱਗਦੇ ਆ ਪਹਾੜੀਆਂ ਦੇ ਲੈਂਡ ਸਲਾਈਡਿੰਗ ਜਦੋਂ ਹੁੰਦੀ ਆ।
ਇਹ ਤਾਂ ਨਹੀਂ ਮੈਨੂੰ ਲੱਗਦਾ ਡਿੱਗੂਗਾ।
ਹੁਣ ਦਿਖਾ ਯਾਰ ਘਰ ਕਿੱਦਾਂ ਕਿੱਦਾਂ ਦੇ ਆ।
ਉਹ ਆਇਆ ਉਹ ਸਾਹਮਣੇ ਜਿਹੜਾ ਰਾਹ ਨੀ ਹੈਗਾ, ਉਹ ਵਾਲਾ ਰਾਹ।
ਓਏ ਵੀਰੇ,
ਰਵੀ
ਪਹੁੰਚ ਗਿਆ ਜੀ ਮਰਦੇ ਢਹਿੰਦੇ ਉਸ ਕਿਲੇ ਦੇ ਉੱਪਰ ਜਿਹੜਾ ਬੇਸਬਰੀ ਨਾਲ ਇੰਤਜ਼ਾਰ ਸੀਗਾ। ਤੇ ਦੇਖ ਸਕਦੇ ਹੋ ਸਾਹਮਣੇ ਸਾਡੇ ਕਿਲਾ Maharaja ranajit ਸਿੰਘ ਜੀ ਦੀ ਰਿਆਸਤ ਬਹੁਤ ਜ਼ਿਆਦਾ ਵੱਡੀ ਸੀਗੀ, ਲਾਹੌਰ ਤੋਂ ਲੈ ਕੇ ਲਦਾਖ ਤੱਕ, ਤੇ ਬਹੁਤ ਜ਼ਿਆਦਾ ਉਹਨਾਂ ਨੇ ਕਵਰ ਏਰੀਆ ਕੀਤੇ, ਜਗ੍ਹਾ ਜਿੱਤੀਆਂ ਜੰਗਾਂ। ਸਾਨੂੰ ਮਾਣ ਆ ਉਹਨਾਂ ਦੇ ਉੱਪਰ,
ਪੂਰੇ
ਪੂਰੇ punjab ਨੂੰ ਮਾਣ ਆ। punjab ਦੇ ਯੋਧੇ ਤੇ ਸਦਾ ਹੀ ਅਮਰ ਰਹਿਣਗੇ। ਤੇ ਉਹਨਾਂ ਦੀਆਂ ਜੋ ਛੱਡੀਆਂ ਗਈਆਂ ਉਹਨਾਂ ਦੀਆਂ ਨਿਸ਼ਾਨੀਆਂ ਸਾਨੂੰ ਤਾਂ ਸਾਰੀਆਂ ਦਿਖਾਵਾਂਗੇ।
ਦੇਖ ਸਕਦੇ ਹਾਂ।
ਪਾਈਪ ਦਾ ਲੱਗਾ ਆ, ਦੇਖਦੇ ਆ। ਸਾਲਾਂ ਤੋਂ ਮੈਨੂੰ ਲੱਗਦਾ ਟੂਟੀ ਬੰਦ ਪਈ ਆ, ਪਰ ਚਲਾ ਕੇ ਦੇਖਦੇ ਆ, ਪਰ ਪਾਣੀ ਹੋਣਾ ਨਹੀਂ ਮੈਨੂੰ ਲੱਗਦਾ, ਨਹੀਂ ਆ ਨਾ, ਕਿਉਂਕਿ ਸਮਝ ਸਕਦੇ ਹੋ ਤੁਸੀਂ। ਸੋ ਆ ਜਾਓ ਹੁਣ ਚੱਲਦੇ ਆ ਕਿਲੇ ਦੇ ਅੰਦਰ। ਬਹੁਤ ਜ਼ਿਆਦਾ ਇੱਥੇ ਬੂਟੀ ਵਗੈਰਾ ਹੋਈ ਆ, ਥੋੜਾ ਧਿਆਨ ਨਾਲ ਆਣ ਮੇਰੇ ਜੋ ਵੀ ਟੂਰਿਸਟ ਗਾਈਡ। ਸੋ ਕਿਲੇ ਦੀਆਂ ਕੰਧਾਂ ਇੱਥੋਂ ਸ਼ੁਰੂ ਹੋ ਰਹੀਆਂ, ਬਹੁਤ ਉੱਚਾ ਕਿਲਾ ਆ ਉਹੀ।
ਚਲੋ ਜੀ, ਚਲੋ ਭਾਈ।
ਲੋ ਜੀ,
ਭਾਜੀ ਨਹੀਂ ਆ ਰਹੇ ਆ ਡਿੱਗਦੇ ਢਹਿੰਦੇ, ਪਰ ਉਹ ਵੀ ਰਸਤਾ ਕਰਕੇ ਨਾ Maharaja ranajit ਸਿੰਘ ਦਾ ਕਿਲ੍ਹਾ।
ਕਿਲਾ ਆ ਬਣਿਆ ਇੱਧਰ ਸਰੋਵਰ ਜਿਹੜਾ ਵਾ, ਨਾਲ ਹੀ ਮੰਦਿਰ ਆ ਮਾਤਾ ਜੀ ਦਾ। ਸੋ ਆਹ ਕਿਲੇ ਤੁਹਾਨੂੰ ਦਿਖਾਉਂਦੇ ਆ ਥੋੜਾ ਜਿਹਾ, ਆਜੋ ਕਿਲਾ ਐਕਸਪਲੋਰ ਕਰਵਾਉਂਦੇ ਆ।
ਸਾਰਾ ਜੰਗਲ ਬੂਟੀ ਦੇ ਵਿੱਚ ਘਿਰ ਗਿਆ ਹੈ ਜੀ ਇਸ ਟਾਈਮ। ਇਹਦੀਆਂ ਕੰਧਾਂ ਜਿੰਨੀਆਂ ਵੀ ਕਿਲ੍ਹੇ ਦੀਆਂ ਹੈਗੀਆਂ, ਇੱਧਰਲੀ ਸਾਈਡ ਵੀ ਨਜ਼ਰ ਮਾਰ ਸਕਦੇ ਹੋ ਵੀ ਜਿੰਨੇ ਵੀ ਕਿਲ੍ਹੇ ਇਦਾਂ ਦੇ ਸੀਗੇ ਪੁਰਾਣੇ ਇਤਿਹਾਸਿਕ, ਸਾਂਭੇ ਨਹੀਂ ਗਏ,
ਢਹਿ ਢੇਰੀ ਹੋ ਗਏ ਆ।
ਪਰ ਜਿਹੜਾ ਮੰਦਿਰ ਹੈ, ਮੰਦਿਰ ਤੇ ਪੁਜਾਰੀ ਜੀ ਸਾਨੂੰ ਮਿਲੇ ਸੀਗੇ ਥੱਲੇ ਹੀ, ਬਟ ਮਾਤਾ ਜੀ ਦਾ ਮੰਦਿਰ ਵੀ ਨਾਲ ਹੀ ਹੈ ਜੀ। मंदिर के किले की दीवारों पर कुछ लिखना मना है। ਸੋ ਜੈ ਮਾਤਾ ਦੀ। ਸੋ ਕਾਲੀ ਮਾਤਾ ਜੀ ਦਾ ਇਹ ਮੰਦਿਰ ਹੈ ਜੀ।
ਜਿੰਦਾ ਲੱਗਾ ਪਿਆ ਜੀ।
ਜਿੰਦਾ ਲੱਗਾ ਪਿਆ।
ਮੂਹਰੇ ਮੱਥਾ ਟੇਕ ਲੈਂਦੇ ਆ।
ਮੂਹਰੇ ਮੱਥਾ ਟੇਕ ਲੈਂਦੇ ਹਾਂ, ਸਹੀ ਗੱਲ ਆ। ਸੋ ਆਇਓ ਇਸ ਕਿਲ੍ਹੇ ਵਾਲੀ ਇੱਧਰ ਦੀਵਾਰਾਂ ਵੱਲ ਤੁਹਾਨੂੰ ਦਿਖਾਉਂਦੇ ਆ ਕਿ ਕਿੰਨਾ ਪੁਰਾਣਾ ਇਹ ਕਿਲ੍ਹਾ। ਪੱਥਰ ਦੇਖ ਲਓ ਉਸ ਕਿਲ੍ਹੇ ਦੇ ਉਸ ਸਮੇਂ ਦੇ ਕਿੱਦਾਂ ਦੇ ਹੋਣਗੇ। ਓਹੋ ਹੋ, ਕੀ ਬਾਤ ਹੈ, ਵਾਹ ਬੇਟੇ ਵਾਹ, ਮੌਜ ਕਰਦੀ, ਕੀ ਦ੍ਰਿਸ਼ ਹੈ।
ਓਏ ਹੋਏ। ਭਾਜੀ ਦੇਖਿਓ ਧਿਆਨ ਨਾਲ ਭਾਜੀ। ਓਏ ਹੋਏ ਹੋਏ, ਆਹ ਦੇਖੋ ਤੁਸੀਂ ਨਜ਼ਾਰਾ, ਤੁਸੀਂ ਜਿਹੜਾ ਨਜ਼ਾਰਾ ਨਾ ਮਿਸ ਕਰ ਦੇਣਾ ਤੁਸੀਂ।
ਆਹ ਚੀਜ਼ ਜਿਹੜੀ ਮਿਸ ਕਰਤਾ ਕਰਨਾ ਕੀ, ਪਰ ਮਿਸ ਕਰਨ ਨਹੀਂ ਦਿੱਤਾ ਸੀ, ਦਿਖਾਤਾ।
ਕਰ ਨਾ ਦਿਓ ਹੁਣ ਵੀਡੀਓ ਦਿਖਾ ਕੇ ਤੁਹਾਨੂੰ ਪਹੁੰਚ।
ਲਾਈਕ ਕਮੈਂਟ ਜ਼ਰੂਰ ਕਰ ਦਿਓ, ਮੋਟੀਵੇਸ਼ਨ ਦੇ ਦਿਓ ਸਾਨੂੰ।
ਦੇਖੋ।
ਸੋ ਅੱਜ ਕਿਲ੍ਹੇ ਦੇ ਜਿੱਥੇ ਆਏ ਆ ਆਪਾਂ, ਇਸ ਕਿਲ੍ਹੇ ਦੇ ਬਾਰੇ ਸਾਨੂੰ ਮੈਨੂੰ ਹੁਣ ਕੋਈ ਦਿਮਾਗ ਦੇ ਵਿੱਚ ਖੜਕੀ ਹੈ ਇੱਕ ਗੱਲ ਜੱਸ, ਵੀ ਇੱਥੇ ਜਿਹੜੀ ਹਵਾ ਏਸੀ, ਮੈਂ ਕਹਿੰਦਾ ਦੋ ਏਸੀ ਲਾ ਦਿਓ ਇਕੱਠੇ, ਉਹਦੇ ਬਰਾਬਰ ਇੰਨੀ ਹਵਾ ਠੰਡੀ ਇੱਥੇ ਫਿਰ ਵੀ ਨਹੀਂ ਆਣੀ ਆ।
ਉਹਦੇ
ਆਹ ਜਿਹੜੇ ਰੋਸ਼ਨਦਾਨ ਬਣੇ ਆ, ਸ਼ਾਇਦ ਮੇਰੇ ਹਿਸਾਬ ਨਾਲ ਉਸ ਵੇਲੇ ਤਾਂ ਨਜ਼ਰ ਰੱਖਣ ਨੂੰ ਹੋਣੇ ਆ, ਦੂਰ ਦੂਰ ਤੱਕ ਪਹਾੜੀ ਦੇ ਉੱਪਰ ਬਣਿਆ, ਬਟ ਇਥੋਂ ਹਵਾ ਜਿਹੜੀ ਆਉਂਦੀ ਹੈ ਨਾ ਕਿਲ੍ਹੇ ਨੂੰ, ਓਏ ਹੋਏ ਹੋਏ, ਕਿਆ ਬਾਤਾਂ ਨੇ ਜੱਸ, ਵਾਹ ਜੀ ਵਾਹ, ਕਿਆ ਬਾਤ ਨੇ, ਕਿਆ ਬਾਤਾਂ ਨੇ। ਸੋ ਇਹ ਸਰਕਾਰ ਨੂੰ ਚਾਹੀਦਾ ਇਹਨਾਂ ਕਿਲ੍ਹਿਆਂ ਦੀ ਸਾਂਭ ਸੰਭਾਲ ਕਰਨੀ।
ਇਹਦਾ ਹੁਣ ਤਾਂ ਬੜੇ ਦਰਖਤ ਰੁੱਖ ਹੋ ਗਏ ਆ, ਪਹਿਲਾਂ ਤਾਂ ਹੋਣ ਨਹੀਂ ਦਿੰਦੇ ਹੋਣੇ।
ਵਾਹ, ਪੱਥਰ ਦੇਖ ਲੈ ਜੱਸ ਕਿੱਡੇ ਕਿੱਡੇ ਆ, ਐਨ ਤਰਾਸ਼ ਕੇ ਫਿਰ ਕੱਲਾ ਕੱਲਾ ਲਾ ਕੇ ਤਾਂ ਕਿਲ੍ਹਾ ਬਣਿਆ ਸੀਗਾ। ਤੇ ਬੜੀ ਮਿਹਨਤ ਲੱਗਦੀ ਹੈ ਇਦਾਂ ਦੀ ਵੀਡੀਓ ਬਣਾਉਣ ਨੂੰ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਉਹ ਸਾਹਮਣੇ ਜਿੰਨੇ ਵੀ ਤੁਹਾਨੂੰ ਮੂਹਰੇ ਦਰਖਤ ਦਿਖਦੇ ਪਏ ਆ, ਇਹ ਸਾਰਾ ਕਿਲ੍ਹੇ ਦੇ ਵਿੱਚ ਅੰਦਰ ਹੋਏ ਹੋਆ, ਆਲੇ ਦੁਆਲੇ ਦੀਆਂ ਬਿਲਕੁਲ ਕਿਲ੍ਹੇ ਦੀਆਂ ਕੰਧਾਂ ਦੇਖ ਸਕਦੇ ਹੋ ਬੈਕਗ੍ਰਾਉਂਡ ਤੇ।
ਸਾਹਮਣੇ ਇੱਥੇ ਮਾਤਾ ਰਾਣੀ ਦਾ ਮੰਦਿਰ ਬਣਿਆ ਹੋਇਆ, ਮਾਤਾ ਕਾਲੀ ਦੇਵੀ ਦਾ।
ਹਾਂ, ਮਾਤਾ ਕਾਲੀ ਦਾ। ਤੇ ਪੰਡਿਤ ਜੀ ਇੱਥੇ ਆਉਂਦੇ ਆ ਡੇਲੀ, ਪੂਜਾ ਪਾਠ ਆਪਣਾ ਕਰਦੇ ਆ।
ਬਾਕੀ ਭਾਜੀ ਹੁਣੀ ਆਨੰਦ ਮਾਣ ਰਹੇ ਆ, ਪਰ ਆਹ ਜਿਹੜਾ ਇੱਥੇ ਨਜ਼ਾਰਾ ਆਉਂਦਾ ਨਾ, ਇੱਥੇ ਆ ਓਏ ਹੋਏ ਹੋਏ। ਭਾਜੀ ਮਾੜਾ ਜਿਹਾ ਦਿਖਾਓ ਕੈਮਰੇ 'ਚ।
ਕਿਆ ਬਾਤਾਂ ਨੇ, ਕੈਸੇ ਲਗਾ, ਹਿਲਾ ਡਾਲਾ ਨਾ। ਸੋ
ਭਾਜੀ ਧਿਆਨ ਨਾਲ ਤੁਸੀਂ ਵੀ।
ਬਸ ਜੀ, ਉਹ ਕਿੰਨਾ ਸੋਹਣਾ ਹੋਵੇਗਾ ਉਸ ਵੇਲੇ ਦਾ ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਦਾ, ਕਿ ਕਿੰਨੀ ਖੁਸ਼ਹਾਲੀ ਹੋਵੇਗੀ। ਆ ਹੁਣ ਦੇਖ ਲਓ ਕਿੰਨਾ ਖੰਡਰ ਹੋ ਗਿਆ ਆ ਸਾਰਾ ਏਰੀਆ, ਜੋ ਕਿ ਜੰਗਲੀ ਬੂਟੀ ਤੇ ਹੋਰ ਦਰਖਤਾਂ ਦੇ ਨਾਲ ਇਹ ਉੱਭਰ ਗਿਆ ਆ। ਸੋ ਆਹ ਦੇਖ ਲਓ ਕਿੰਨਾ ਸੋਹਣਾ ਇੱਥੇ ਰਾਜ ਮੰਤਰੀ ਇੱਥੇ ਬੈਠਦੇ ਹੋਣਗੇ ਉਸ ਸਮੇਂ ਦੇ ਦਰਬਾਰੀ ਕਵੀ ਇਸ ਕਿਲ੍ਹੇ ਦੇ ਉੱਪਰ ਆ ਕੇ। ਤੇ ਵਿੱਚ ਐਨ ਬਹੁਤ ਵਧੀਆ ਮੈਨੂੰ ਲੱਗਦਾ ਜੈਸੇ ਉਸ ਟਾਈਮ ਦਾ ਜਿਹੜਾ ਰਾਜ ਹੋਣਾ, ਕਿਉਂਕਿ ਪੌੜੀਆਂ ਬਣੀਆਂ ਤਾਂ ਹੈ ਮੈਨੂੰ ਲੱਗਦਾ।
ਆਹ ਪੌੜੀਆਂ ਬਣੀਆਂ ਬਣੀਆਂ
ਫਿਰ ਆਜੋ ਦੇਖ ਲੈਂਦੇ ਹਾਂ ਇੱਕ ਵਾਰੀ, ਪਰ ਥੋੜਾ ਧਿਆਨ ਨਾਲ ਹੀ ਆਣਾ ਕਿਉਂਕਿ ਮਾੜਾ ਜਿਹਾ ਦੇਖ ਲੈਂਦੇ ਹਾਂ ਹੁਣ ਭਾਜੀ, ਇੱਕ ਮਿੰਟ ਆ ਜਾਓ, ਕੋਈ ਗੱਲ ਨਹੀਂ। ਸੋ ਸਾਡੇ ਟੂਰਿਸਟ ਗਾਈਡ। ਸੋ ਚੱਲਦੇ ਹਾਂ ਥੱਲੇ, ਥੋੜਾ ਇੱਥੇ ਦਿਖਾ ਦਿੰਦੇ ਹਾਂ ਕਿਲ੍ਹਾ। ਦੇਖ ਸਕਦੇ ਹੋ ਕਿਲ੍ਹੇ ਦੀਆਂ ਕੰਧਾਂ ਕਿੰਨੀਆਂ ਕਿੰਨੀਆਂ ਉੱਚੀਆਂ ਇਮਾਰਤਾਂ। ਸੋ ਇੱਕ ਤਾਂ ਕਿਲ੍ਹਾ ਜੀ, ਇੱਕ ਜਸ ਹੋਰ ਕਿਲ੍ਹਾ ਸੀਗਾ, ਉਹ ਕਿੱਧਰ ਆ? ਉਸ ਕਿਲ੍ਹੇ ਦੀਆਂ ਵੀ ਬਹੁਤ ਵੀਡੀਓ ਵਾਇਰਲ ਹੁੰਦੀਆਂ। ਸੋ ਇਹ ਕਿਲ੍ਹਾ ਇੱਕ ਹੋਰ ਮਹਾਰਾਜਾ ਰਣਜੀਤ ਸਿੰਘ ਜੀ ਦਾ। ਹਾਂ,
ਮਹਾਰਾਜਾ ਰਣਜੀਤ ਸਿੰਘ ਨੇ ਨਹੀਂ ਬਣਾਇਆ?
ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਇਆ ਬੰਗਲਾ ਮੁਖੀ ਮਾਤਾ ਨੂੰ ਜਿਹੜਾ ਆਪਾਂ ਰਸਤਾ ਜਾਂਦਾ ਉਸ ਤੋਂ ਅੱਗੇ। ਸੋ ਮਨਾਲੀ ਵਾਲੇ ਰੋਡ ਦੇ ਉੱਪਰ ਕਾਂਗੜੇ ਰਾਜੇ, ਉਹ ਕਾਂਗੜੇ ਦੇ ਰਾਜੇ ਨੇ ਬਣਾਇਆ। ਸੋ ਥੋੜਾ ਧਿਆਨ ਨਾਲ ਮੈਨੂੰ ਉਤਰਨਾ ਪੈਣਾ ਕਿਉਂਕਿ ਸਿੱਧੀਆਂ ਪੌੜੀਆਂ ਖੜਮੀਆਂ ਆ ਤੇ ਤਿਲਕਣ ਵੀ ਹੋਈ ਪਈ ਆ। ਸੋ ਅਸਲ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਆ। ਸੋ ਚਾਹੇ ਤੁਸੀਂ ਪਿੰਡ ਵਾਸੀਆਂ ਨਾਲ ਆ ਕੇ ਇੱਥੇ ਗੱਲ ਕਰ ਲਿਓ, ਤੁਹਾਨੂੰ ਸਾਨੂੰ ਸਾਰਾ ਦੱਸਣਗੇ ਇਸ ਕਿਲ੍ਹੇ ਦਾ ਇਤਿਹਾਸ।
ਦੱਸ ਦੇਣਗੇ,
ਤੇ
ਮੇਰੀ ਬਣਾਈ ਜਾਂਦਾ ਭਾਜੀ। ਚਲੋ ਫਲਿੱਪ ਕਰਦੇ ਆ ਜੀ ਕੈਮਰਾ।
ਆਹ ਦੇਖ ਲਓ,
ਆਹ ਦੇਖੋ ਤੁਸੀਂ,
ਇੱਥੋਂ ਲੈਣਾ, ਇੱਥੋਂ ਲੈਣਾ, ਕੰਧ ਪੂਰੀ ਲੈਣਾ।
ਆਹ ਦੇਖੋ
ਇੱਕ ਫੋਟੋ ਜਿਹਦੇ ਤੋਂ ਮੈਂ ਕੱਟ ਕਰ ਦੇ।
ਜੀ। ਚੱਲਦੇ ਆ ਹੁਣ ਅੱਗੇ, ਦਿਖਾਉਂਦੇ ਤੁਹਾਨੂੰ।
ਕਿਲ੍ਹੇ ਦੀਆਂ ਕੰਧਾਂ ਦੇਖ ਲਓ ਕਿਹੜੀ ਕਿਹੜੀਆਂ ਉੱਚੀਆਂ ਜੀ। ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਇਹ 100, 150, 200 ਫੁੱਟ ਹੋਣੀ ਆ ਉਚਾਈ ਇਹਦੀ। ਇੰਨੀਆਂ ਉੱਚੀਆਂ ਕਿਲ੍ਹੇ ਦੀਆਂ ਕੰਧਾਂ ਤੇ ਮੰਦਿਰ ਮਾਤਾ ਰਾਣੀ ਜੀ ਦਾ ਬਣਿਆ ਇੱਥੇ। ਸੋ ਬਹੁਤ ਹੋਰ ਵੀ ਬਹੁਤ ਜ਼ਿਆਦਾ ਚੀਜ਼ਾਂ ਇੱਥੇ ਚੌਂਕਾ ਦੇਣ ਵਾਲੀਆਂ ਆ ਵੀ ਤੁਸੀਂ ਦੇਖਦੇ ਰਹਿ ਜਾਓਗੇ ਜਿਹੜੇ ਆ ਖੁਦ ਆਉਂਗੇ। ਸੋ ਕੁਝ ਚੀਜ਼ਾਂ ਉਹ ਕੈਮਰੇ ਦੇ ਵਿੱਚ ਵੀ ਕਵਰ ਨਹੀਂ ਹੁੰਦੀਆਂ ਤੇ ਅੱਖਾਂ ਆਪਣੀਆਂ ਨਾਲ ਹੀ ਦੇਖਣੀਆਂ ਪੈਂਦੀਆਂ ਆਣ ਕੇ। ਠੀਕ ਹੈ ਜਸ ਜੀ?
ਹਾਂਜੀ ਹਾਂਜੀ।
ਸੋ ਥੋੜਾ ਧਿਆਨ ਨਾਲ ਉਤਰਨਾ ਕਿਉਂਕਿ ਕੈਮਰੇ ਵੱਲ ਵੀ ਨਹੀਂ ਧਿਆਨ ਦੇਣਾ, ਤਿਲਕਣ ਹੋਈ ਪਈ ਆ ਪੌੜੀਆਂ ਦੇ ਉੱਪਰ।
ਉਹ ਜੰਮੀ ਉਹ ਹਰਿਆਲੀ,
ਹਰਿਆਲੀ ਹੋਈ ਜੰਮੀ ਪਈ ਆ, ਜਿਹਨੂੰ ਸਫਾਸ ਕੀ ਕਹਿੰਦੇ ਹੁੰਦੇ ਆ, ਸਪਾਲ।
ਹਾਂ
ਸੋ ਉਹ ਚੀਜ਼ ਹੋਈ ਪਈ ਆ ਵੀਰ ਜੀ।
ਜੀ, ਤੁਹਾਨੂੰ ਇੱਕ ਚੀਜ਼ ਦਿਖਾ ਦਈਏ ਇੱਥੋਂ ਵਧੀਆ ਸੋਹਣੀ, ਬਹੁਤ ਸੋਹਣਾ ਵਿਊ
ਆ ਆ ਆ ਕਿਲਾ ਦਾ।
ਜੀ ਭਾਜੀ।
ਵਾਹ ਜੀ ਵਾਹ, ਰੂਹ ਰੋਂਦੀ ਹੋਣੀ ਮਹਾਰਾਜਾ ਰਾਜਾ ਰਣਜੀਤ ਸਿੰਘ ਜੀ, ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਲੰਡਨ ਚ ਪਿਆ ਸਾਡਾ ਤਾਜ ਦੇਖ ਕੇ। ਸੋ ਬਹੁਤ ਮਹਾਰਾਜਾ ਰਣਜੀਤ ਸਿੰਘ ਜੀ ਦੇ ਕਿਲ੍ਹੇ ਆ। ਸੋ ਆਪਾਂ ਸਾਰੇ ਅਪੀਲ ਕਰੀਏ ਸਰਕਾਰਾਂ ਨੂੰ ਪੋਸਟਾਂ ਪਾ ਪਾ ਕੇ ਵੀ ਇਹਨਾਂ ਕਿਲ੍ਹਿਆਂ ਨੂੰ ਥੋੜਾ ਸੰਭਾਲ ਕੀਤੀ ਜਾਵੇ ਤੇ ਆਪਣੇ ਬੱਚਿਆਂ ਨੂੰ ਜਿਹੜੇ ਆਉਣ ਵਾਲੇ ਇਤਿਹਾਸ ਬਾਰੇ ਦੱਸੀਏ ਕਿ ਕਿਲ੍ਹੇ ਸੀਗੇ, ਮਹਾਰਾਜਾ ਰਣਜੀਤ ਸਿੰਘ ਜੀ ਹੁਣੀ ਕਿਸ ਤਰ੍ਹਾਂ ਰਹਿੰਦੇ ਸੀਗੇ।
ਕੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਇਹ ਚੀਜ਼ਾਂ ਬਹੁਤ ਵੱਡੀ ਗੱਲ ਆ ਇਹ ਉਹਨਾਂ ਸਮਿਆਂ ਦੀ।
ਬਟ ਯਾਰ ਮੈਂ ਕਹਿੰਦਾ ਉੱਥੇ ਵੀ ਜਾਣਾ ਚਾਹੀਦਾ। ਉਹ ਦੇਖੋ ਭਾਜੀ, ਉਹ ਬਣਿਆ ਨਾ ਫੋਟੋ ਖਿਚਾਉਣ ਨੂੰ ਉਹ ਡੈਮ ਦੇ ਵਿੱਚ।
ਉਹ ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਹੈ ਨਾ।
ਥੱਲੇ ਥੱਲੇ ਚੱਲਦੇ ਕੋਈ।
ਉਹ ਦੇਖੋ।
भाई जूम मार के, वाह वाह बेटा जी, फोन लेने का कुछ तो फायदा हुआ।
ਇਹ ਕੀ ਚੀਜ਼ ਆ?
ਉੱਥੇ ਖੜੇ ਫੋਟੋ ਖਿੱਚ ਕੇ ਵਧੀਆ ਜੀ ਆਹ ਵਾਲੀ।
ਸੋ ਇਹ ਸੀਗਾ ਜੀ ਕਿਲ੍ਹਾ ਤੇ ਅੱਜ ਦਾ vlog ਇੱਥੇ ਹੀ ਕਰਦੇ ਹਾਂ ਆਪਾਂ ਸਮਾਪਤ। ਕਰ ਦਈਏ ਜੱਸ, ਕਿੱਦਾਂ ਕਰੀਏ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ।
ਬਹੁਤ ਜ਼ਿਆਦਾ ਹੋ ਗਿਆ।
ਸੋ ਆਪਾਂ ਰੋਟੀ ਪਾਣੀ ਵੀ ਖਾਣਾ ਆ, ਸੋ ਕਿਉਂਕਿ ਮੈਂ ਨਿੰਬੂ ਪਾਣੀ ਵੀ ਨਿੰਬੂ ਪਾਣੀ ਪੀਣਾ ਆ।
ਪੀਣਾ ਆ।
ਤੇ ਵਲੋਗਾਂ ਨੂੰ ਪਿਆਰ ਜ਼ਰੂਰ ਦਿਆ ਕਰੋ, ਹਾਸਾ ਮਜ਼ਾਕ ਵੀ ਹੁੰਦਾ ਆ, vlog ਵੀ ਤੁਹਾਨੂੰ ਦਿਖਾਉਂਦੇ ਆ, ਚੀਜ਼ਾਂ ਵੀ ਐਕਸਪਲੋਰ ਕਰਵਾਉਂਦੇ ਆ, ਧਾਰਮਿਕ ਪਲੇਸ ਵੀ ਕਰਵਾਉਂਦੇ ਆ ਵਿਜ਼ਿਟ, ਟੂਰਿਸਟ ਪਲੇਸ ਵੀ ਕਰਵਾਉਂਦੇ ਆ। ਸੋ ਇਦਾਂ ਦੇ ਜਿਹੜੇ ਇਤਿਹਾਸਿਕ ਫੋਰਟ ਹੁੰਦੇ ਆ, ਕਿਲ੍ਹੇ ਹੁੰਦੇ ਆ, ਉਹ ਵੀ ਤੁਹਾਨੂੰ ਆਪਾਂ ਵਿਜ਼ਿਟ ਕਰਵਾਉਂਦੇ ਆ, ਕਿਉਂਕਿ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਲ੍ਹਾ ਆਪਣਾ ਜਿਹੜੇ ਵਸਾਏ ਸੀਗਾ, ਰਾਜ ਉਹਨਾਂ ਦਾ ਲਦਾਖ ਤੱਕ ਸੀਗਾ, ਲੇਹ ਲਦਾਖ ਤੋਂ ਲੈ ਕੇ ਉਧਰ ਆਪਣਾ ਚੱਲ ਜੀਏ ਲਾਹੌਰ ਤੱਕ, ਹੋਰ ਵੀ ਪਿਸ਼ਾਵਰ, ਸਭ ਸਾਰੇ ਏਰੀਏ ਕਵਰ ਅਪ ਕੀਤੇ ਸੀਗੇ ਉਹਨਾਂ ਨੇ। ਉਹਨਾਂ ਦੇ ਬਹੁਤ ਹੀ ਯੋਧੇ ਮਹਾਨ ਸੀਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਨਾਲ ਇੱਕ ਹੋਰ ਹਰੀ ਸਿੰਘ ਨਲੂਆ ਜੀ। ਉਹਨਾਂ ਨੇ ਸਾਰੇ ਏਰੀਏ ਜਿੱਤੇ ਸੀਗੇ, ਕਵਰ ਅਪ ਕੀਤੇ ਸੀਗੇ, ਬਾਉਂਡਰੀ ਆਪਣੇ ਆਪਣੇ ਅੰਡਰ ਏਰੀਏ 'ਚ ਲਏ ਸੀਗੇ। ਸੋ ਇਹਨਾਂ ਸਰਕਾਰ ਨੂੰ ਚਾਹੀਦਾ ਕਿ punjab ਸਰਕਾਰ ਜਾਂ ਕਿਸੇ ਵੀ ਕੋਈ ਵੀ ਸਟੇਟ ਦੀ ਗਵਰਨਮੈਂਟ ਆ, ਉਹਨੂੰ ਜਿੱਥੇ ਵੀ ਕੋਈ ਵੀ ਕਿਸੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਹੋ ਗਿਆ, ਚਾਹੇ ਹੋਰ ਕਿਸੇ ਵੀ ਮਹਾਰਾਜਾ ਦਾ ਹੋ ਗਿਆ, ਇਤਿਹਾਸਿਕ, ਉਹਨਾਂ ਨੂੰ ਸਾਂਭ ਸੰਭਾਲ ਕੇ ਰੱਖਣਾ ਚਾਹੀਦਾ।
ਇਤਿਹਾਸਕ ਹੋਵੇ ਪੁਰਾਣਾ।
ਸੋ ਆਉਣ ਵਾਲੀ ਪੀੜ੍ਹੀਆਂ ਨੂੰ ਆਪਾਂ ਦਿਖਾ ਸਕੀਏ ਕੁਝ ਹੈਗਾ ਆ। ਸੋ
ਸੋ ਇਸ ਗੱਲ ਦੇ ਨਾਲ vlog ਨੂੰ ਕਰਦੇ ਆ ਸਮਾਪਤ।
ਸਮਾਪਤ ਤੇ ਮਿਲਾਂਗੇ ਤੁਹਾਨੂੰ ਨਵੇਂ vlog ਦੇ ਵਿੱਚ ਨਵੀਂ ਡੈਸਟੀਨੇਸ਼ਨ ਤੇ।
ਸੋ
ਸੋ ਅੱਜ ਦੇ ਲਈ
ਸਾਡੀ ਤੁਹਾਡੇ ਲਈ ਇਹ ਸੁਜੈਸ਼ਨ ਆ ਕਿ ਇੱਥੇ ਜ਼ਰੂਰ ਆਓ, ਜ਼ਰੂਰ ਦੇਖੋ, ਆਪਣੇ ਬੱਚਿਆਂ ਨੂੰ ਵੀ ਦਿਖਾਓ।
ਤੇ ਜੇਕਰ ਕੋਈ ਕਿਸੇ ਦੇ ਆਸ-ਪਾਸ ਦਾ ਕਿਸੇ ਇਤਿਹਾਸ ਨਾਲ ਜੋੜੋ, ਤੇ ਬਾਕੀ ਜੇ ਕਿਸੇ ਦੇ ਲੋਕਲ ਕੋਈ ਧਿਆਨ ਚ ਹੁੰਦਾ ਵੀ ਆਹ ਕਿਲ੍ਹਾ ਆ ਜੋ ਕੀ ਦਿਖਾਉਣ ਵਾਲੀ ਹੈ, ਭਾਈ ਤੁਸੀਂ ਵਿਜ਼ਿਟ ਕਰੋ।
ਇਤਿਹਾਸ ਨਾਲ ਜੋੜੋ ਬੱਚੇ।
ਸਾਨੂੰ ਕਮੈਂਟ ਜਿੱਥੇ ਆਉਂਦੇ, ਆਪਾਂ ਦੋ ਚਾਰ ਜਗ੍ਹਾ ਕਮੈਂਟ ਆਏ ਸੀਗੇ, ਉੱਥੇ ਵੀ ਪਹੁੰਚੇ ਸੀਗੇ।
ਹਾਂਜੀ।
ਸੋ ਤੁਹਾਡੇ ਕੋਈ ਧਿਆਨ ਚ ਹੁੰਦਾ, ਕਮੈਂਟ ਜ਼ਰੂਰ ਕਰਿਆ ਕਰੋ ਵੀ ਅਸੀਂ ਉੱਥੇ ਵੀ ਵਿਜ਼ਿਟ ਕਰਾਂਗੇ।
ਸੋ ਇਸ ਗੱਲ ਨਾਲ ਕਰਦੇ ਹਾਂ vlog ਨੂੰ ਸਮਾਪਤ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਇੱਕ ਹੋਰ ਨਵੇਂ vlog ਦੇ ਵਿੱਚ।
ਅਲਵਿਦਾ।
ਧੰਨਵਾਦ ਜੀ।